ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਜੋ ਜੋ ਵਰਤਾਰਾ ਵਾਪਰਿਆ ਅਕਾਲੀ ਰਾਜਨੀਤੀ ਦੇ ਵਿੱਚ, ਮੇਰਾ ਇਹ ਮਨ ਸੀ ਕਿ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਣ। ਗਿਆਰਾਂ ਅਗਸਤ ਨੂੰ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਪ੍ਰਧਾਨ ਦੀ ਚੋਣ ਹੋਈ ਤੇ ਉਸ ਦਿਨ ਕੁਝ ਮਤੇ ਪੜ੍ਹੇ ਗਏ। ਉਦੋਂ ਬਾਅਦ ਅੱਡ-ਅੱਡ ਕ੍ਰਿਟਿਕਸ ਨੇ ਇਹਦੇ ਬਾਰੇ ਅੱਡ-ਅੱਡ ਗੱਲਾਂ ਕੀਤੀਆਂ, ਬਹੁਤਿਆਂ ਨੇ ਇਹਨੂੰ welcome ਕੀਤਾ ਤੇ ਪਰ ਕੁਝ ਐਸੇ ਕ੍ਰਿਟਿਕ ਸੀ ਜਿਹੜੇ ਬਹੁਤ ਹੀ ਸੰਜੀਦਾ ਬੰਦੇ ਆ, ਬਹੁਤ ਅਹਿਮੀਅਤ ਰੱਖਦੇ ਆ, ਬਹੁਤ ਪੜ੍ਹੇ ਲਿਖੇ ਵਿਦਵਾਨ ਹੈਗੇ ਆ। ਉਹਨਾਂ ਨੇ ਵਿੱਚੋਂ ਇਹ ਗੱਲ ਚੱਕੀ ਕਿ ਵੀ ਉਸ ਦਿਨ ਦੇ ਜਿਹੜੇ ਜਿਹੜਾ ਭਾਸ਼ਣ ਸੀ ਜਾਂ ਉਸ ਦਿਨ ਦਾ ਜੋ ਸਮਾਂ ਸੀ, ਉਹਦੇ ਵਿੱਚ ਬਾਦਲਾਂ ਦੇ ਅਗੇਂਸਟ ਹੀ ਜ਼ਿਆਦਾ ਗੱਲ ਹੋਈ ਹੈ, ਇੱਕ ਨੈਗੇਟਿਵਿਟੀ ਹੋਈ, ਕੋਈ ਉਹਦੇ ਵਿੱਚ ਪੋਜ਼ਿਟਿਵ ਗੱਲ ਹੈ ਨਹੀਂ ਸੀ ਜਾਂ ਉਸ ਤੇ ਅਗਾਂਹ ਰਾਹ ਦਸੇਰਾ ਹੈ ਨਹੀਂ ਸੀ ਜਾਂ ਵੱਡੀ ਗੱਲ ਨਹੀਂ ਕੀਤੀ ਗਈ। ਤਾਂ ਮੈਂ ਉਹਦੇ ਬਾਰੇ ਉਹਨਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਜਾਂ ਉਹਦੇ ਬਾਰੇ ਗੱਲ ਕਰਨਾ ਚਾਹੁੰਦਾ ਹਾਂ ਕਿ ਉਹਦੇ ਜੇ ਤੁਸੀਂ ਉਸ ਦਿਨ ਦੇ ਸਾਰੇ ਮਤਿਆਂ ਨੂੰ ਦੇਖੋ, ਜੇ ਤੁਸੀਂ ਨਿਰਲੇਪ ਹੋ ਕੇ ਇਸ ਗੱਲ ਦੇ ਉੱਤੇ ਧਿਆਨ ਦਿਓ, ਮੇਰਾ ਤੁਹਾਨੂੰ ਇੱਕ ਗੁਜ਼ਾਰਿਸ਼ ਹੈਗੀ ਆ ਕਿ ਵੀ ਉਸ ਦਿਨ ਦੇ ਲੈਕਚਰਸ ਨੂੰ ਸੁਣੋ ਤੇ ਉਸ ਦਿਨ ਦੇ ਮਤਿਆਂ ਨੂੰ ਸੁਣੋ, ਤਾਂ ਤੁਸੀਂ ਸ਼ਾਇਦ ਇਸ ਗੱਲ ਦੇ ਉੱਤੇ ਦੁਬਾਰਾ ਰੀਲੁੱਕ ਕਰ ਸਕੋ ਜਾਂ ਇਸ ਨਤੀਜੇ ਤੇ ਨੂੰ ਦੁਬਾਰਾ ਵੇਖ ਸਕੋ ਕਿ ਉਸ ਦਿਨ ਕੀ ਹੋਇਆ ਸੀ ਉੱਥੇ। ਪਹਿਲੀ ਗੱਲ ਤਾਂ ਆਪਾਂ ਮਤਿਆਂ ਨੂੰ ਲੈਂਦੇ ਹਾਂ। ਜਿਹੜੇ ਪੰਜਾਬ ਦੇ ਮਤੇ ਸੀਗੇ ਉਹ ਤਕਰੀਬਨ ਸਾਰੇ ਉਹ ਉਹੀ ਗੱਲਾਂ ਹੋਈਆਂ ਜੋ ਅਨੰਦਪੁਰ ਸਾਹਿਬ ਦੇ ਮਤੇ ਤੋਂ ਆਪਾਂ ਡਿਰਾਈਵ ਕੀਤੀਆਂ ਹੋਈਆਂ ਸੀ, ਜੋ ਪੰਜਾਬ ਨਾਲ ਵਿਤਕਰੇ ਹੋ ਰਹੇ ਆ ਉਹਨਾਂ ਬਾਰੇ ਆਪਾਂ ਕੀ ਕਰਨਾ ਹੈ ਜਾਂ ਪੰਜਾਬ ਨੂੰ ਕੀ ਸੇਧ ਦੇਣੀ ਹੈ। ਖਾਸ ਕਰਕੇ ਇਹ ਗੱਲ ਕੀਤੀ ਗਈ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਅਸੀਂ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ। ਦੂਜੀ ਗੱਲ ਆ ਕਿ ਅਕਾਲੀ ਦਲ ਦੇ ਸਟਰਕਚਰ ਬਾਰੇ ਗੱਲ ਕੀਤੀ ਗਈ। ਅਕਾਲੀ ਦਲ ਦੇ ਸਟਰਕਚਰ ਨੂੰ ਕਿਵੇਂ ਹੋਰ ਵੀ ਜਮਹੂਰੀ ਬਣਾਇਆ ਜਾਵੇ, ਕਿਵੇਂ ਉਹਦੇ ਵਿੱਚ ਜਮਹੂਰੀਅਤ ਦੀਆਂ ਕਦਰਾਂ ਕੀਮਤਾਂ ਲਿਆਂਦੀਆਂ ਜਾਣ ਤੇ ਉਹਦੇ ਵਿੱਚ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ ਹੋਈ। ਸੋ ਇਹ ਆਪਦੇ ਆਪ 'ਚ ਦੋ ਬਹੁਤ ਰੈਵੋਲੂਸ਼ਨਰੀ ਤੇ ਪੋਜ਼ਿਟਿਵ ਸਟੈਪ ਸੀਗੇ। ਹੁਣ ਆਪਾਂ ਗਿਆਨੀ ਜੀ ਦੇ, ਜੋ ਪ੍ਰਧਾਨ ਸਾਹਿਬ ਦੇ ਲੈਕਚਰ ਤੇ ਆਉਣੇ ਆ ਉਸ ਦਿਨ ਤੇ, ਉਹਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਬਹੁਤ ਅਹਿਮ ਕੀਤੀਆਂ, ਜਿਹੜੀਆਂ ਕਿ ਅੱਜ ਬਹੁਤ ਠੋਸ ਗੱਲਾਂ ਹੈ ਪੰਜਾਬ ਵਾਸਤੇ। ਪਹਿਲੀ ਗੱਲ ਤਾਂ ਉਹਨਾਂ ਨੇ ਹਿਸਟੋਰੀਕਲ ਕੰਟੈਕਸਟ 'ਚ ਸਮਝਾਇਆ ਕਿ ਕਿਸ ਤਰੀਕੇ ਨਾਲ ਪੰਜਾਬ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਇੱਥੇ ਧੱਕਾ ਹੁੰਦਾ ਆਇਆ, ਕਿਸ ਤਰੀਕੇ ਨਾਲ ਸਾਡੇ ਨਾਲ ਵਿਤਕਰਾ ਹੋਇਆ ਤੇ ਉਹਦੇ ਅਸੀਂ ਕਿਸ ਕੀ ਨਤੀਜੇ ਭੁਗਤ ਰਹੇ ਹਾਂ, ਕਿਸ ਤਰੀਕੇ ਨਾਲ ਸਾਡੀ ਆਰਥਿਕਤਾ ਨੂੰ ਦਾ ਨੂੰ ਦਾ ਨਾਲ ਧੱਕਾ ਹੋਇਆ, ਕਿਸ ਤਰੀਕੇ ਨਾਲ ਅਸੀਂ ਆਰਥਿਕ ਤੌਰ ਤੇ ਰਿਲੇਟਿਵਲੀ ਕਮਜ਼ੋਰ ਹੋਏ ਹੈਗੇ ਆ ਤੇ ਕਿੱਥੇ ਸਾਡਾ ਪੋਟੈਂਸ਼ੀਅਲ ਕਿੰਨਾ ਸੀਗਾ ਤੇ ਕਿੱਥੇ ਸਾਨੂੰ ਰਿਸਟ੍ਰਿਕਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਬਹੁਤ ਹੀ ਮੇਨ ਮੁੱਦਾ ਚੱਕਿਆ, ਜਿਹੜਾ ਕਿ ਅੱਜ ਦਾ ਸਾਡਾ ਬਹੁਤ ਹੀ ਸੰਜੀਦਾ ਤੇ ਬਹੁਤ ਹੀ ਅਹਿਮ ਸਵਾਲ ਹੈਗਾ, ਉਹ ਹੈਗਾ ਕਿ ਵੀ ਸਾਡੀ ਜਿਹੜੀ ਇੱਥੇ ਆਬਾਦੀ ਦਾ ਤਵਾਜ਼ਨ ਬਦਲਿਆ ਜਾ ਰਿਹਾ, ਜਿਹੜਾ ਸਾਡੀ ਡੈਮੋਗ੍ਰਾਫਿਕ ਚੇਂਜ ਹੁੰਦੀ ਜਾ ਰਹੀ ਹੈ। ਸੋ ਮੈਂ ਕ੍ਰਿਟਿਕਸ ਨੂੰ ਇਹ ਕਹੂੰਗਾ ਕਿ ਇਹ ਦੋ ਤਿੰਨ ਮੁੱਦਿਆਂ ਤੇ ਵੀ ਉਹ ਧਿਆਨ ਨਾਲ ਉਸ ਲੈਕਚਰ ਨੂੰ ਦੁਬਾਰਾ ਸੁਣਨ, ਵੇਖਣ ਕਿ ਉਹ ਕੀ ਕਹਿਣਾ ਚਾਹੁੰਦੇ ਸੀਗੇ। ਉਹਨਾਂ ਨੇ ਹਿਸਟੋਰੀਕਲ ਜੋ ਸਾਡੇ ਨਾਲ ਵਿਤਕਰੇ ਹੋਏ ਆ ਉਹਨਾਂ ਬਾਰੇ ਗੱਲ ਕੀਤੀ ਆ। ਉਦੋਂ ਬਾਅਦ ਉਹਨਾਂ ਨੇ ਡੈਮੋਗ੍ਰਾਫਿਕ ਚੇਂਜ ਬਾਰੇ ਜੋ ਬਹੁਤ ਹੀ ਠੋਸ ਗੱਲ ਹੈਗੀ ਆ, ਜਿਹੜੀ ਕਿ ਅੱਜ ਦੇ ਡੇਟ 'ਚ ਬੜੀ ਅੱਜ ਦੇ ਕੰਟੈਕਸਟ 'ਚ ਬਹੁਤ ਅਹਿਮੀਅਤ ਰੱਖਦੀ ਆ, ਉਹਦੇ ਬਾਰੇ ਗੱਲ ਕੀਤੀ ਆ। ਤੇ ਤੀਜੀ ਉਹਨਾਂ ਨੇ ਜੋ ਸਾਡੀ ਆਰਥਿਕਤਾ ਕਮਜ਼ੋਰ ਹੋ ਰਹੀ ਹੈ, ਜਿਹਦੇ ਨਾਲ ਕੋਈ ਵੀ ਕੌਮ ਘਸਿਆਰਾ ਹੀ ਬਣ ਜਾਂਦੀ ਹੈਗੀ ਆ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈਗੀ ਆ। ਸੋ ਕੱਲੀ ਇਹ ਨਹੀਂ ਸੀਗਾ ਕਿ ਉਹ ਉਸ ਕੰਟੈਕਸਟ 'ਚ ਹੀ ਗੱਲ ਕਰੀ ਗਈ ਜਿਸ ਨੂੰ ਤੁਸੀਂ ਗੱਲ ਕਰ ਰਹੇ ਹੋ ਮੇਨ। ਸੋ ਉਹ ਦੁਬਾਰਾ ਵੇਖਣ, ਇਸ ਗੱਲ ਵੱਲ ਧਿਆਨ ਦੇਣ। ਦੂਜੀ ਵੱਡੀ ਗੱਲ ਉਹਦੇ ਵਿੱਚ ਇਹ ਆ ਕਿ ਇਹ ਵੀ ਬਹੁਤ ਇੰਪੋਰਟੈਂਟ ਹੈਗਾ ਵੇਖਣਾ ਕਿ ਵੀ ਇਹ ਸਾਰਾ ਕੁਝ ਕਿਹੜੇ ਹਾਲਾਤਾਂ 'ਚ ਹੋਇਆ। ਇਹ ਬਹੁਤ ਹੀ ਡਿਫਿਕਲਟ ਹਾਲਾਤ ਸੀ ਕੌਮ ਵਾਸਤੇ, ਬਹੁਤ ਡਿਫਿਕਲਟ ਸਿਚੁਏਸ਼ਨ ਸੀ ਕੌਮ ਵਾਸਤੇ। ਇਹਨਾਂ ਹਾਲਾਤਾਂ 'ਚ ਹੋਇਆ। ਕੋਈ ਵੇਖੋ, ਪੰਜ ਮੈਂਬਰੀ ਕਮੇਟੀ ਕੋਲੇ ਕੋਈ ਦਫ਼ਤਰ ਨਹੀਂ ਸੀ, ਕੋਈ ਇਨਫਰਾਸਟ੍ਰਕਚਰ ਨਹੀਂ ਸੀ, ਪੁਰਾਣੇ ਜਿਹੜੇ ਸੀਗੇ ਉਹ ਤੁਹਾਨੂੰ ਸਾਥ ਨਹੀਂ ਦੇ ਰਹੇ ਸੀਗੇ, ਤੇ ਕੌਮ ਜਿਹੜੇ ਹਾਲਾਤਾਂ 'ਚੋਂ ਗੁਜ਼ਰ ਰਹੀ ਆ, ਇਹਨਾਂ ਦੇ ਵਿੱਚ ਇਹ ਗੱਲਾਂ ਜੇ ਕੋਈ ਦੋ ਜਾਂ ਚਾਰ ਉਣਤਾਈਆਂ ਰਹਿ ਗਈਆਂ ਤਾਂ ਕੋਈ ਵੱਡੀ ਗੱਲ ਨਹੀਂ, ਉਹ ਅਗਾਂਹ ਸੁਧਾਰੀਆਂ ਜਾ ਸਕਦੀਆਂ। ਦੂਜੀ ਗੱਲ ਜਿਹੜੀ ਵੱਡੀ ਆਉਂਦੀ ਹੈਗੀ ਆ, ਉਹ ਆ ਕਿ ਜਿਹਦੇ ਵਿੱਚ ਇਹ ਆ ਕਿ ਵੀ ਕਿੰਨਾ ਉਹ ਡਾਈਵਰਸ ਸਿਸਟਮ ਸੀਗਾ। ਉਹਦੇ ਵਿੱਚ ਡੈਫੀਨੇਟਲੀ ਵੱਖ-ਵੱਖ ਧੜੇ ਸੀਗੇ, ਵੱਖ-ਵੱਖ ਗਰੁੱਪ ਸੀਗੇ ਜਿਨ੍ਹਾਂ ਨੂੰ ਇਕੱਠਾ ਕੀਤਾ ਗਿਆ, ਜਿਨ੍ਹਾਂ ਨੇ ਉਤਸ਼ਾਹ ਵਿਖਾਇਆ ਕਿ ਅਸੀਂ ਉਹਦੇ ਵਿੱਚ ਪਾਰਟਿਸਿਪੇਟ ਕਰਨ ਦਾ। ਪਰ ਉਹਦੇ ਵਿੱਚ ਹਾਂ ਇਹ ਗੱਲ ਜ਼ਰੂਰ ਆ ਕਿ ਉਹਦੇ ਵਿੱਚ ਕੁਝ ਜਿਹੜਾ ਵੱਡਾ ਐਲੀਮੈਂਟ ਸੀ ਉਹ ਉੱਥੋਂ ਹੀ ਸੀਗਾ ਜਿਹੜਾ ਪਿਛਲਾ ਬਾਦਲਾਂ ਨਾਲ ਬ੍ਰੇਕ ਅਵੇ ਹੋ ਕੇ ਗਰੁੱਪ ਆਇਆ, ਤੇ ਉਹਦੀਆਂ ਕੁਝ ਜੋ ਹੈਗੀਆਂ, ਜੇ ਉਹ ਕੁਝ ਹੇਠਾਂ ਸਟਰਕਚਰ ਲੈ ਕੇ ਆਏ ਤਾਂ ਡੈਫੀਨਿਟਲੀ ਕੁਝ ਕਮਜ਼ੋਰੀਆਂ ਵੀ ਆਈਆਂ ਜਿਹੜੀਆਂ ਕਿ ਸਮੇਂ ਨਾਲ ਦੂਰ ਹੋ ਜਾਣਗੀਆਂ, ਜਿਹੜੀਆਂ ਕਿ ਸਮੇਂ ਨਾਲ ਇੱਕ ਕਲਚਰ ਆਪਾਂ ਬਣਾਵਾਂਗੇ, ਉਸ ਰਵਾਇਤ ਨੂੰ ਦੁਬਾਰਾ ਜਦੋਂ ਉਜਾਗਰ ਕਰਾਂਗੇ, ਸੁਰਜੀਤ ਕਰਾਂਗੇ, ਤਾਂ ਉਹ ਲੋਕ ਉਵੇਂ ਚੱਲਣਗੇ। ਤਾਂ ਇਹ ਆਪਣੇ ਤੇ ਆ ਕਿ ਇਹਦੇ ਵਾਸਤੇ ਆਪਾਂ ਨੂੰ ਇੱਕ ਸਮਾਂ ਦੇਣਾ ਪਊਗਾ। ਇਹ ਨਹੀਂ ਕਿ ਆਪਾਂ ਅਚਾਨਕ ਇੱਕ ਚੁੱਭੀ ਮਾਰੀ ਤੇ ਵੀ ਆਪਾਂ ਬਦਲ ਗਏ। ਅੱਜ ਦੀ ਡੇਟ 'ਚ ਜਮਾਤ ਹੀ ਕਰਾਮਾਤ ਆ। ਜਮਾਤ ਨੂੰ ਜੋ ਕਲਚਰ ਦੇਵਾਂਗੇ, ਜਮਾਤ ਨੂੰ ਜੋ ਰਾਹ ਵਿਖਾਵਾਂਗੇ, ਉਹ ਆਪਾਂ ਨੂੰ ਉਵੇਂ ਆਪਾਂ ਉਹਦੇ ਚੋਂ ਨਤੀਜੇ ਉਂਝੇ ਆਉਣਗੇ। ਤੇ ਇਹ ਵੀ ਕਹਿਣ 'ਚ ਆਪਾਂ ਨੂੰ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ ਕਿ ਇਹ ਇੱਕ ਦਿਨ 'ਚ ਨਹੀਂ ਹੋਊਗਾ, ਇਹਦੇ ਵਾਸਤੇ ਕੁਝ ਸਮਾਂ ਲੱਗੂਗਾ, ਕੁਝ ਮਹੀਨੇ ਲੱਗਣਗੇ। ਇਹ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਇਹ ਕੋਈ ਸਾਲਾਂ ਬੱਧੀ ਦੀ ਗੱਲ ਨਹੀਂ, ਕੁਝ ਮਹੀਨਿਆਂ ਦੇ ਵਿੱਚ ਹੀ ਤੁਸੀਂ ਵੇਖੋਗੇ ਕਿ ਇਹਦਾ ਜੋ ਆਪਣਾ ਕਲਚਰ ਹੈ ਇਸ ਆਰਗੇਨਾਈਜੇਸ਼ਨ ਦਾ, ਉਹ ਤੁਹਾਨੂੰ ਨਜ਼ਰ ਆਊਗਾ, ਤੁਹਾਡੇ ਸਾਹਮਣੇ ਆ ਜਾਊਗਾ। ਤੇ ਮਿਸਲ ਸਤਲੁਜ ਨੇ ਵੀ ਇੱਕ ਬਹੁਤ ਹੀ ਚੇਤਨ ਸਟੈਂਡ ਲਿਆ ਹੈਗਾ ਕਿ ਵੀ ਅਸੀਂ ਇਹਨਾਂ ਦੇ ਨਾਲ ਕਿਸ ਰੂਪ ਚੱਲਣਾ। ਅਸੀਂ ਪ੍ਰਿੰਸੀਪਲਡ ਰਹੇ ਹਾਂ ਪੰਥਕ ਆਪਣਾ ਹਿੱਤਾਂ ਨੂੰ ਲੈ ਕੇ, ਪੰਜਾਬ ਦੇ ਹਿੱਤਾਂ ਨੂੰ ਲੈ ਕੇ ਸਾਡੀ ਇੱਕ ਇੱਕ ਪਾਰਟਿਕੂਲਰ ਸਟੈਂਡ ਹੈਗਾ, ਪਾਰਟਿਕੂਲਰ ਸੋਚ ਹੈਗੀ ਆ, ਪਾਰਟਿਕੂਲਰ ਵਿਊ ਪੁਆਇੰਟ ਹੈਗਾ, ਤੇ ਸਾਨੂੰ ਆਸ ਆ ਕਿ ਵੀ ਇਹ ਇਹਨਾਂ ਦੇ ਵਿੱਚ ਇਹਨਾਂ ਇਸ ਇਹ ਉਸ ਚੀਜ਼ ਨੂੰ ਇੱਕ ਇੰਪੋਰਟੈਂਸ ਦੇਣਗੇ। ਹਾਂ, ਇੱਕ ਪਰਿਵਾਰ ਵਾਂਗੂ ਜਿਵੇਂ ਹੁੰਦਾ, ਉੱਥੇ ਕੁਝ ਲੈ ਦੇ ਹੁੰਦਾ, ਕੁਝ ਕੰਪਰੋਮਾਈਜ਼ਸ ਹੁੰਦੀਆਂ, ਉਹਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਤੁਹਾਡੀਆਂ ਵੀ ਨਹੀਂ ਪੁਗਾਈਆਂ ਜਾਂਦੀਆਂ, ਤਾਂ ਡੈਫੀਨੇਟਲੀ ਇੱਕ ਇੱਕ ਐਮੀਕੇਬਲ ਤਰੀਕੇ ਨਾਲ ਚੱਲਾਂਗੇ। ਤੇ ਉਹਦਾ ਤੁਸੀਂ ਝਲਕ ਪੰਜਾਬ ਵਾਲੇ ਜਿਹੜੇ ਮਤੇ ਪਏ ਆ ਉਹਨਾਂ ਵਿੱਚ ਤੇ ਆਪਣਾ ਜੋ ਸਟਰਕਚਰ ਦੇ ਮਤੇ ਪਏ ਆ ਉਹਨਾਂ ਵਿੱਚ ਵੇਖਿਆ ਵੀ ਹੋਊਗਾ। ਦੂਜੀ ਵੱਡੀ ਗੱਲ ਇਹ ਹੈਗੀ ਆ ਕਿ ਵੀ ਆਪਾਂ ਉਸ ਦਿਨ ਦੇ ਵਰਤਾਰੇ ਨੂੰ ਕੋਈ ਇੱਕ ਆਮ ਪਾਰਟੀ ਖੜਨ ਦਾ ਵਰਤਾਰਾ ਜਾਂ ਇੱਕ ਕੋਈ ਧੜਾ ਖੜਾ ਹੋਣ ਦਾ ਵਰਤਾਰਾ ਨਾ ਸਮਝੀਏ। ਇਹ ਅਕਾਲੀ ਰਵਾਇਤ ਦੀ ਸੁਰਜੀਤੀ ਸੀਗੀ। ਮੇਰੇ ਹੋਸ਼ੋ ਹਵਾਸ 'ਚ ਜਾਂ ਮੇਰੀ ਜਦੋਂ ਤੱਕ ਮੈਂ ਆਪਣਾ ਸੁਰਤ ਸੰਭਾਲੀ ਆ, ਉਦੋਂ ਬਾਅਦ ਮੈਂ ਕਦੀ ਨਹੀਂ ਵੇਖਿਆ ਕਿ ਇਸ ਤਰੀਕੇ ਨਾਲ ਜਮਹੂਰੀ ਢੰਗ ਨਾਲ ਕਦੀ ਅਕਾਲੀ ਭਰਤੀ ਹੋਈ ਹੋਵੇ ਤੇ ਫਿਰ ਉਹਦੇ ਵਿੱਚੋਂ ਇੱਕ ਗਰੁੱਪ, ਉਹਦੇ ਵਿੱਚੋਂ ਇੱਕ ਮਤਲਬ ਸਟੇਟ ਡੈਲੀਗੇਟਸ ਨਿਕਲੇ ਹੋਣ ਤੇ ਉਹਦੇ ਵਿੱਚੋਂ ਇੱਕ ਪ੍ਰਧਾਨ ਚੁਣਿਆ ਗਿਆ ਹੋਵੇ। ਅਠਾਰਾਂ ਮਾਰਚ ਤੋਂ ਬਾਅਦ ਥਾਂ ਥਾਂ ਤੇ ਕਾਪੀਆਂ ਭਰੀਆਂ ਗਈਆਂ, ਸਰਕਲ ਡੈਲੀਗੇਟਸ ਬਣੇ, ਸਰਕਲ ਡੈਲੀਗੇਟਸ ਵਾਲੀ ਥਾਵਾਂ ਤੇ ਆ ਕੇ ਆਪਣਾ ਸਟੇਟ ਡੈਲੀਗੇਟ ਚੁਣੇ ਗਏ। ਉਹ ਪਬਲਿਕਲੀ ਹੋਇਆ, ਸਾਰਿਆਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਸੀਗਾ। ਜੇ ਉੱਥੇ ਕੋਈ ਪ੍ਰੋਬਲਮ ਸੀਗੀ ਤਾਂ ਬੋਲਿਆ ਜਾ ਸਕਦਾ ਸੀਗਾ। ਤੇ ਦੂਜੀ ਗੱਲ ਆ ਕਿ ਵੀ ਸਟੇਟ ਡੈਲੀਗੇਟਾਂ ਦੀ ਜਿਹੜੇ ਸਾਰਿਆਂ ਨੂੰ ਬੁਲਾ ਕੇ ਤੇ ਪਬਲਿਕਲੀ ਇਨ ਦੀ ਕੈਮਰਾ, ਜਿਹਨੂੰ ਕਹਿ ਸਕਦੇ ਹਾਂ, ਕੈਮਰੇ ਦੇ ਵੀ ਸਾਹਮਣੇ, ਲੋਕਾਂ ਦੇ ਵੀ ਸਾਹਮਣੇ ਚੋਣ ਹੋਈ ਪ੍ਰਧਾਨ ਦੀ। ਸੋ ਇਹ ਹਾਂ, ਤੁਸੀਂ ਸਵਾਲ ਉਠਾ ਸਕਦੇ ਆ ਕਿ ਉਣਤਾਈਆਂ ਨਹੀਂ, ਪਰ ਤੁਸੀਂ ਬਾਕੀ ਪਾਰਟੀਆਂ ਦੇ ਹਿਸਾਬ ਨਾਲ ਜਾਂ ਬਾਕੀ ਕੰਟੈਕਸਟ ਦੇ ਹਿਸਾਬ ਨਾਲ ਵੇਖੋ ਕਿ ਇਹ ਪਹਿਲੀ ਵਾਰ ਇੱਕ ਜਥੇਬੰਦੀ ਸੁਰਜੀਤ ਹੋ ਰਹੀ ਆ, ਇੱਕ ਪਾਰਟੀ ਸੁਰਜੀਤ ਹੋ ਰਹੀ ਹੈ ਜਿਹਦੇ ਕੋਲੇ ਇੱਕ ਐਕਸੈਪਸ਼ਨਲ ਕੰਡੀਸ਼ਨਸ ਹੋ ਰਹੀ ਹੈ। ਜਿਸ ਹਾਲਾਤਾਂ ਚੋਂ ਪੰਥ ਨਿਕਲ ਰਿਹਾ ਸੀ, ਜਿਸ ਹਾਲਾਤਾਂ ਚੋਂ ਪੰਜਾਬ ਨਿਕਲ ਰਿਹਾ, ਉਹਦੇ 'ਚ ਇਹ ਕਰ ਪਾਉਣਾ ਹੀ ਆਪਦੇ ਆਪ 'ਚ ਬਹੁਤ ਵੱਡੀ ਅਹਿਮੀਅਤ ਰੱਖਦਾ। ਸਾਡੇ ਕੋਲੇ ਜਮਹੂਰੀ ਢੰਗ ਨਾਲ ਅਸੀਂ ਪ੍ਰਧਾਨ ਚੁਣ ਸਕੇ। ਉਦੋਂ ਬਾਅਦ ਹੋ ਸਕਦਾ ਇਹ ਇਹਦੂ ਪ੍ਰੋਸੈਸ ਅਗਲੇ ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਹੋ ਸਕਣ। ਤੇ ਇਹਦੋਂ ਇਲਾਵਾ ਦੂਜੀ ਗੱਲ ਆ ਕਿ ਵੀ ਅਸੀਂ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਇੱਕ ਪਿਛੜੇ ਵਰਗ 'ਚੋਂ ਸਾਡਾ ਭਰਾ ਆ ਕੇ ਸਾਡੀ ਉਹਨੇ ਪੋਲੀਟੀਕਲ ਪਾਵਰ ਦੀ ਸੀਟ ਦੇ ਉੱਤੇ ਅਸੀਂ ਬਿਠਾਇਆ। ਜੋ ਗੁਰੂ ਸਾਹਿਬ ਨੇ ਕਿਹਾ ਸੀ, "ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ", ਉਹ ਅੱਜ ਦੇ ਪੰਥ ਨੇ, ਅੱਜ ਦੇ ਕੌਮ ਨੇ ਸਾਡੀ ਨੇ ਕਰ ਵਿਖਾਇਆ ਕਿ ਹਾਂ ਵੀ ਅਸੀਂ ਉਹਨੂੰ ਆਪਦਾ ਰਾਹ ਦਸੇਰਾ ਬਣਾਇਆ, ਅਸੀਂ ਅੱਗੇ ਲਾਇਆ। ਸੋ ਇਹ ਆਪਦੇ ਆਪ 'ਚ ਬਹੁਤ ਵੱਡੀ ਅਹਿਮੀਅਤ ਰੱਖਦੀ ਆ। ਇਹ ਗਰਾਊਂਡ ਬ੍ਰੇਕਿੰਗ ਚੀਜ਼ਾਂ ਹੈਗੀਆਂ ਜਿਨ੍ਹਾਂ ਵੱਲ ਧਿਆਨ ਦੇਣਾ ਤੁਹਾਨੂੰ ਬਹੁਤ ਜ਼ਰੂਰੀ ਹੈਗਾ। ਤੇ ਇਹ ਬਿਲਕੁਲ ਇਹ ਗੱਲ ਵੀ ਮੰਨਦੇ ਆ ਕਿ ਡੈਫੀਨਿਟਲੀ ਉਹ ਭਾਸ਼ਣ ਤਿੱਖਾ ਸੀ ਜਾਂ ਸੀਗਾ, ਪਰ ਇਹਨੂੰ ਤੁਸੀਂ ਉਵੇਂ ਵੇਖ ਰਹੇ ਹੋ ਜਿਵੇਂ ਕਿ ਕੋਈ ਮੈਚ ਵੇਖ ਰਿਹਾ ਹੋਵੇ ਤੇ ਉਹ ਵੇਖ ਰਿਹਾ ਹੋਵੇ, ਬੈਠਾ ਉਹ ਵੇਖ ਰਿਹਾ ਹੋਵੇ ਆਪਣਾ ਆਪਦੇ ਘਰ ਦੇ ਬੈੱਡਰੂਮ ਦੇ ਵਿੱਚ। ਆਏਂ ਨਾ ਵੇਖੋ, ਜਦੋਂ ਤੁਸੀਂ ਵਿੱਚ ਹੁੰਦੇ ਹੋ, ਜਦੋਂ ਅਸਲ ਗਹਿ ਗੱਚ ਹੋਈ ਹੁੰਦੀ ਆ, ਉਹਦੇ ਚ ਡੈਫੀਨਿਟਲੀ ਕੁਛ ਬਾਹਰ ਵਾਲੇ ਨੂੰ ਉਹ ਲੱਗ ਰਿਹਾ ਹੁੰਦਾ ਵੀ ਐਂ ਕਰ ਦੇਣਾ ਸੀ, ਉਵੇਂ ਕਰ ਦੇਣਾ ਸੀਗਾ। ਇਹ ਇਹ ਆਮ ਸੁਭਾਵਿਕ ਹੈਗਾ। ਸੋ ਇਹ ਇਸ ਤਰੀਕੇ ਨਾਲ ਵੇਖੋ ਕਿ ਵੇਖੋ ਉਹ ਜਥੇਦਾਰ ਸਾਹਿਬ ਨਾਲ ਪਿਛਲੇ ਸਮਿਆਂ 'ਚ ਕਿਸ ਤਰੀਕੇ ਨਾਲ ਉਹਨਾਂ ਦੀ ਕਿਰਦਾਰ ਕੁਸ਼ੀਆਂ ਹੋਈਆਂ, ਕਿਸ ਤਰੀਕੇ ਨਾਲ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਤੇ ਵੱਡੀ ਗੱਲ ਆ ਕਿ ਇੱਕ ਨਿਮਾਣੇ ਪਰਿਵਾਰ 'ਚ ਹੋਣ ਵਾਲਾ ਜਿਹੜਾ ਬੰਦਾ, ਉਹਦੇ ਤੇ ਕਿਸ ਤਰੀਕੇ ਦੇ ਪ੍ਰੈਸ਼ਰਸ ਪਾਏ ਗਏ। ਜੇ ਕੋਈ ਜੁਰਮਾਨਾ ਹੁੰਦਾ ਸਾਹਮਣੇ, ਉਹਦੇ ਤੇ ਨਹੀਂ ਪੈਣੇ ਸੀਗੇ। ਸੋ ਉਹ ਐਟਲੀਸਟ ਇੰਨੇ ਬੇਕਿਰਕ ਨਾ ਹੋਵੋ, ਇਸ ਤਰੀਕੇ ਨਾਲ ਨਾ ਚੱਲੋ ਕਿ ਵੀ ਉਹ ਆਪਣਾ ਉਸ ਉਹ ਸਪੇਸ ਦਿਓ, ਥੋੜ੍ਹੀ ਜਿਹੀ ਟਾਈਮ ਦਿਓ ਤੇ ਆਪਾਂ ਡੈਫੀਨਿਟਲੀ ਚੰਗੇ ਰਿਜ਼ਲਟਸ ਮਿਲਣਗੇ। ਤੀਜੀ ਗੱਲ ਅਸੀਂ ਮੈਂ ਕਹਿਣਾ ਚਾਹੁੰਦਾ ਕਿ ਹਾਂ, ਇੱਕ ਬਿਆਨ ਨੂੰ ਲੈ ਕੇ ਬਹੁਤ ਉਛਾਲਿਆ ਜਾ ਰਿਹਾ ਹੈ, ਗੱਲਾਂ ਕੀਤੀਆਂ ਜਾ ਰਹੀਆਂ। ਮੰਨਦੇ ਹਾਂ ਕਿ ਕੋਈ ਟ੍ਰਿਵਲਾਈਜ਼ਡ ਬਿਆਨ ਸੀਗਾ ਉਹ, ਜਿਵੇਂ ਕਿ ਹਰੇਕ ਕੋਈ ਇਨਸਾਨ ਆ, ਜਿਵੇਂ ਗੁਰੂ ਸਾਹਿਬ ਨੇ ਕਿਹਾ, "ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ", ਉਹ ਆਏਂ ਆਪਣੇ ਤੋਂ ਹੁੰਦਾ। ਕਈ ਵਾਰੀ ਆਪਾਂ ਅਨਗਾਰਡਡ ਮੂਮੈਂਟਸ 'ਚ ਕੋਈ ਹਾਸਾ ਮਜ਼ਾਕ ਕਰ ਜਾਂਦੇ ਆ ਤੇ ਉਹ ਟ੍ਰਿਵੀਅਲ ਲੱਗਣ ਲੱਗ ਜਾਂਦਾ। ਡੈਫੀਨੇਟਲੀ ਮੇਰਾ ਖਿਆਲ ਹੈ ਕਿ ਪ੍ਰਧਾਨ ਸਾਹਿਬ ਹੁਣ ਜਿਸ ਸੀਟ ਤੇ ਹੈਗੇ ਆ, ਉਹ ਅਗਾਂਹ ਤੋਂ ਉਸ ਚੀਜ਼ ਦਾ ਵੀ ਧਿਆਨ ਰੱਖਣਗੇ। ਉਹ ਇਸ ਚੀਜ਼ ਨੂੰ, ਸਾਡੇ ਇਸ਼ੂਜ਼ ਨੂੰ ਟ੍ਰਿਵਲਾਈਜ਼ ਨਹੀਂ ਕਰਦੇ ਤੇ ਆਪਾਂ ਉਹ ਚੀਜ਼ ਤੇ ਪਹਿਰਾ ਵੀ ਦੇਵਾਂਗੇ। ਜਿੱਥੇ ਵੀ ਤੁਹਾਨੂੰ ਲੱਗੇ ਕਿ ਹਾਂ, ਇਹ ਗਲਤ ਹੋ ਰਿਹਾ, ਇਹ ਚੀਜ਼ ਨਹੀਂ ਸਹੀ ਹੋ ਰਹੀ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਸਾਨੂੰ ਕਹਿ ਸਕਦੇ ਹੋ। ਅਸੀਂ ਉਹਨੂੰ ਨਿਮਾਣੇ ਸਿੱਖ ਹੋਣ ਦੇ ਨਾਤੇ ਕਬੂਲ ਕਰਾਂਗੇ, ਪਰ ਕੁਝ ਸਮਾਂ ਦਿਓ, ਕੁਝ ਸਮਾਂ ਦਿਓ ਕਿ ਵੀ ਆਪਾਂ ਜੋ ਸਟਰਕਚਰਸ ਬਣਾ ਸਕੀਏ, ਵਿਜ਼ਨ ਡਾਕੂਮੈਂਟਸ ਤੁਹਾਡੇ ਸਾਹਮਣੇ ਆ ਸਕਣ, ਇੱਕ ਰਾਹ ਤੁਹਾਡੇ ਸਾਹਮਣੇ ਆ ਸਕੇ ਤੇ ਹਾਂ, ਹੌਲੀ ਹੌਲੀ ਜਿਹੜੀ ਲੀਡਰਸ਼ਿਪ ਆ ਉਹ ਤੁਹਾਡੀ ਜਿਹੜੀ ਹੈਗੀ ਆ ਉਹ ਆਸਾਂ ਦੀ, ਜਿਸ ਜੋ ਤੁਹਾਡੀ ਆਸ ਜਿੱਥੇ ਪੂਰੀ ਹੁੰਦੀ ਹੋਵੇ, ਜੋ ਤੁਹਾਡੀ ਜਿਸ ਤਰੀਕੇ ਦੀ ਤੁਸੀਂ ਡ੍ਰੀਮ ਕਰਦੇ ਹੋ ਜਾਂ ਜਿਸ ਤਰੀਕੇ ਦਾ ਤੁਹਾਡਾ ਸੁਪਨਾ, ਉਸ ਤਰੀਕੇ ਦੀ ਲੀਡਰਸ਼ਿਪ ਤੁਹਾਡੇ ਸਾਹਮਣੇ ਲਿਆਂਦੀ ਜਾ ਸਕੇ। ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਸਮਾਂ ਚਾਹੀਦਾ। ਮਿਸਲ ਸਤਲੁਜ ਨੇ ਇੱਕ ਚੇਤਨ ਫੈਸਲਾ ਲਿਆ ਕਿ ਅਸੀਂ ਇਹਦੇ ਵਿੱਚ ਜਾਣਾ ਹੈ। ਇਸ 'ਚ ਕੋਈ ਸ਼ੱਕ ਨਹੀਂ ਕਿ ਵੀ ਤੁਸੀਂ ਇੱਕ ਅੱਡ ਖੜ ਕੇ ਵੀ ਰਹਿ ਸਕਦੇ ਹੋ ਤੇ ਆਪਦੇ ਗਰੁੱਪ ਨੂੰ ਬਹੁਤ ਪਿਓਰ ਵੀ ਵਿਖਾ ਸਕਦੇ ਹੋ, ਪਰ ਜੋ ਪੰਥਕ ਹਾਲਾਤ ਹੈਗੇ ਆ, ਜੋ ਪੰਜਾਬ ਦੇ ਇਸ ਟਾਈਮ ਹਾਲਾਤ ਆ, ਉਸ ਸਮੇਂ ਇਸ ਯੁੱਧ ਦੇ ਵਿੱਚ, ਇਸ ਜੰਗ ਦੇ ਵਿੱਚ ਕੁੱਦਣਾ ਬਹੁਤ ਜ਼ਰੂਰੀ ਸੀਗਾ। ਅਸੀਂ ਬਿਲਕੁਲ ਇਹ ਸਮਝ ਲਓ ਕਿ ਵੀ ਇਹ ਹਾਲਾਤ ਐਸੇ ਹੈਗੇ ਆ ਕਿ ਅਸੀਂ ਇਹ ਹੋ ਸਕਦਾ ਕਿ ਵੀ ਬਾਹਰ ਬੈਠਾ ਬੰਦਾ ਕਵੇ ਕਿ ਨਹੀਂ ਜੀ, ਇਹ ਤਾਂ ਐਂ ਕਰਨਾ ਨਹੀਂ, ਪਰ ਜੇ ਤੁਸੀਂ ਇੰਟਰਵੈਂਸ਼ਨ ਹੀ ਨਹੀਂ ਕਰੋਗੇ, ਜੇ ਤੁਸੀਂ ਉਹਦੇ ਵਿੱਚ ਪਾਰਟਿਸਿਪੇਟ ਹੀ ਨਹੀਂ ਕਰੋਗੇ, ਤਾਂ ਤੁਸੀਂ ਬਚਾ ਕਿਵੇਂ ਸਕੋਗੇ? ਬਹੁਤ ਧੜੇ ਨਿੱਕੇ ਮੋਟੇ ਹੁੰਦੇ ਆ ਜਿਹੜੇ ਆਪਦੀ ਪਿਓਰਿਟੀ ਕਾਇਮ ਕਰਕੇ ਪਾਸੇ ਬੈਠੇ ਰਹਿੰਦੇ ਆ, ਪਰ ਉਹ ਪਾਸੇ ਬੈਠਣ ਵਾਲਾ ਸਵਾਲ ਸਮਾਂ ਨਹੀਂਗਾ। ਅਸੀਂ ਸਮੁੰਦਰ ਦੇ ਕਿਨਾਰੇ ਨਹੀਂ ਬਹਿ ਸਕਦੇ, ਸਾਨੂੰ ਉਹਦੇ ਵਿੱਚ ਕੁੱਦਣਾ ਪਊਗਾ, ਤਾਂ ਹੀ ਆਪਾਂ ਉਹਨੂੰ ਸਿਰੇ ਲਾ ਸਕਦੇ ਹਾਂ। ਤੇ ਜਦੋਂ ਅਸੀਂ ਵਿੱਚ ਕੁੱਦਾਂਗੇ, ਡੈਫੀਨੇਟਲੀ ਕੋਈ ਨਾ ਕੋਈ ਆਪਣੀਆਂ ਉਣਤਾਈਆਂ ਵੀ ਰਹਿ ਸਕਦੀਆਂ, ਗਲਤੀਆਂ ਵੀ ਹੋ ਸਕਦੀਆਂ ਤੇ ਸਾਡੇ ਤੇ ਛਿੱਟੇ ਵੀ ਪੈ ਸਕਦੇ ਆ। ਤੁਸੀਂ ਸਾਡੇ ਉਹਦੇ ਗਾਈਡ ਹੋ, ਤੁਸੀਂ ਸਾਨੂੰ ਉਹਦੇ ਵਾਸਤੇ ਲਗਾਮ ਬਣ ਕੇ ਕੰਮ ਕਰਨਾ। ਜਿੱਥੇ ਤੁਹਾਨੂੰ ਲੱਗੇ ਕਿ ਹਾਂ ਵੀ ਅਸੀਂ ਬਹੁਤ ਜ਼ਿਆਦਾ ਆਪਦਾ ਰਾਹ ਭਟਕ ਗਏ ਹਾਂ ਜਾਂ ਗਲਤ ਹੋ ਗਏ ਹਾਂ, ਤੁਸੀਂ ਸਵਾਲ ਪੁੱਛਣੇ ਆ ਸਾਨੂੰ, ਅਸੀਂ ਉਹਦੇ ਜਵਾਬਦੇਹ ਹਾਂ ਤੁਹਾਡੇ ਸਾਰੀਆਂ ਗੱਲਾਂ ਦੇ। ਤੇ ਇਸੇ ਤਰ੍ਹਾਂ ਪਰ ਹਾਂ, ਸਮਾਂ ਦਿਓ, ਸਮਾਂ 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 ਮੰਗਦੇ ਆ। ਸਮਾਂ ਕੋਈ ਵਰਿਆਂ ਦਾ ਨਹੀਂ ਮੰਗਦੇ, ਸਮਾਂ ਕੁਝ ਦਿਨਾਂ ਦਾ, ਕੁਝ ਮਹੀਨਿਆਂ ਦਾ ਮੰਗਦੇ ਆ ਕਿ ਹਾਂ, ਤੁਹਾਡੇ ਸਾਹਮਣੇ ਇੱਕ ਬਹੁਤ ਅੱਛੀ ਤੇ ਬਹੁਤ ਹੀ ਸੁਚੱਜੀ ਲੀਡਰਸ਼ਿਪ ਤੇ ਇੱਕ ਸੁਰਜੀਤ ਹੋਇਆ ਰਵਾਇਤ, ਸਿੱਖੀ ਰਵਾਇਤ ਨਾਲ ਤੋਂ ਸੇਧ ਲੈਂਦਾ ਹੋਇਆ ਅਕਾਲੀ ਦਲ ਪੇਸ਼ ਕਰਾਂਗੇ। ਇੰਨਾ ਕਹਿ ਕੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।